ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ Rana fashion boutique, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਵਿਦਆਊਟ ਦੁਪੱਟਾ ਸੂਟ। ਸੂਟ ਰਹਿਣਗੇ ਪਾਰਟੀ ਵੀਅਰ, ਬਟ ਇਹਨਾਂ ਨਾਲ ਦੁਪੱਟੇ ਨਹੀਂ ਲਾਏ। ਦੁਪੱਟਾ ਜੇਕਰ ਕਿਸੇ ਕਸਟਮਰ ਨੇ ਲਵਾਉਣਾ ਤਾਂ ਉਹ ਆਪਣੀ ਚੋਇਸ ਦਾ ਲਵਾ ਸਕਦਾ ਜੀ। ਇਹਦੇ ਵਿੱਚ ਮਿਕਸ ਮਾਲ ਰਹੂਗਾ ਜੀ, ਸਾਰੇ ਕਾਟਨ ਵੀ ਨਹੀਂ ਰਹਿਣਾ, ਸਾਰਾ ਸ਼ਿਮਰ ਵੀ ਨਹੀਂ ਰਹਿਣਾ। ਤੁਸੀਂ ਹਰ ਇੱਕ ਨੂੰ ਸੂਟ ਨੂੰ ਜਿਹੜਾ ਪੂਰੇ ਧਿਆਨ ਨਾਲ ਦੇਖਣਾ ਜਿਨ੍ਹਾਂ ਨੇ ਬਾਈ ਕਰਨੇ ਨੇ, ਕਿਉਂਕਿ ਸਾਰੇ ਸੂਟ ਨੇ ਜਿਹੜੇ ਉਹ ਸਿੰਗਲ ਸਿੰਗਲ ਹੀ ਰਹਿਣਗੇ ਜੀ, ਕੋਈ ਤਾਂ ਭਾਵੇਂ ਦੋ ਹੋਵੇ। ਨਹੀਂ, ਇਹ ਆਇਆ ਹੀ ਮਾਲ ਇਸ ਤਰ੍ਹਾਂ ਹੈਗਾ ਗਾ, ਇਸ ਦੇ ਵਿੱਚ ਦੁਪੱਟਾ ਜਿਹੜਾ ਉਹ ਨਹੀਂ ਹੋਊਗਾ। ਜੇਕਰ ਤੁਸੀਂ ਫਸਟ ਟਾਈਮ ਆਪਣੇ ਚੈਨਲ ਤੇ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਆਹ ਆਪਣੇ ਕੋਲੇ ਆ ਗਿਆ ਜੀ ਫਸਟ ਵਰਕ ਵਾਲਾ ਸੂਟ ਆ ਗਿਆ, ਇਸ ਦੇ ਵਿੱਚ ਬੋਰਡਿੰਗ ਵਰਕ ਕੀਤਾ ਹੋਇਆ। ਇਹ ਲਿਲਨ ਹੈ, ਸਟੱਫ ਰਹੂਗਾ ਜਿਹੜਾ ਉਹ ਲਿਲਨ ਦਾ ਰਹੂਗਾ ਜੀ। ਹਾਂਜੀ, ਲਿਲਨ ਰਹੂਗਾ, ਜਿਹਨੂੰ ਆਪਾਂ ਕਹਿ ਦਿੰਦੇ। ਬਨੀਤਾ ਦਿਖਾਇਓ ਮਾੜਾ ਥੋੜਾ ਸਟੱਫ ਦਿਖਾਇਓ, ਜਿਹਦੇ ਵਿੱਚ ਆ ਨਹੀਂ ਹੈਗਾ, ਥੋੜੇ ਥੋੜੇ ਸ਼ਿੰਬ ਜਿਹੇ ਇਸ ਤਰ੍ਹਾਂ ਜੇ ਡਿਜ਼ਾਈਨ ਜਿਹਾ ਦਿਸਦਾ ਰਹਿੰਦਾ, ਜਿਹਨੂੰ ਆਪਾਂ ਖਾਦੀ ਕਾਟਨ ਵੀ ਕਹਿ ਦਿੰਦੇ ਆ, ਜਿਹਨੂੰ ਆਪਾਂ ਆਮ ਖਾਦੀ ਕਾਟਨ ਦੇ ਨਾਮ ਨਾਲ ਹੀ ਜਾਣਿਆ ਜੀ। ਏਕੇ ਟੈਕਸ ਦੀ ਹੈਗੀ ਹੈ ਇਹ ਵੈਰਾਈਟੀ। ਦਿਖਾਇਓ ਨਹੀਂ ਥੋੜਾ ਜ਼ੂਮ ਕਰਕੇ। ਏਕੇ ਟੈਕਸ ਦੀ ਹੀ ਲਿਲਨ ਰਹੂਗੀ ਜੀ, ਪ੍ਰੀਮੀਅਮ ਕੁਆਲਿਟੀ ਹੈ, ਕੁਆਲਿਟੀ ਵਧੀਆ ਰਹੂਗੀ ਇਸ ਦੀ। ਆਲ ਓਵਰ ਸੂਟ ਰਹੂਗਾ। ਆ ਇਸ ਦੇ ਘੇਰੇ ਤੇ ਆ ਗਿਆ ਜੀ ਵਰਕ, ਵਰਕ ਆ ਗਿਆ, ਬੋਰਡਿੰਗ ਵਰਕ, ਜਿੱਦਾਂ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਇਸ ਤਰ੍ਹਾਂ ਹੈਗਾਗਾ, ਜਿਵੇਂ ਇਸ ਤਰ੍ਹਾਂ ਇਸ ਦੇ ਵਿੱਚ ਬੋਰਡਿੰਗ ਵਰਕ ਤੁਹਾਨੂੰ ਦਿਸ ਰਿਹਾ ਨਾ। ਹਾਂਜੀ, ਇਸ ਤਰ੍ਹਾਂ ਇਹ ਬੇਲ ਬਣੀ ਹੋਈ ਹੈ ਜੀ। ਤੇ ਔਰ ਇਸ ਦੇ ਆ ਗਿਆ ਆਹ ਵਰਕ ਸਾਈਡਾਂ ਤੇ, ਬਾਹਾਂ ਤੇ, ਬਾਹਾਂ ਤੇ ਆ ਗਿਆ। ਦੇਖੋ ਇਹ ਕੋਈ ਘੇਰ ਵੀ ਦਿੱਤਾ ਹੋਇਆ, ਇਸ ਦੀਆਂ ਬਾਜੂ ਵੀ ਦਿੱਤੀਆਂ ਹੋਈਆਂ। ਤੁਹਾਡੀ ਚੋਇਸ ਆ ਉਸ ਨੂੰ ਬਾਜੂ ਹੀ ਬਣਾਉਣਾ ਜਾਂ ਤੁਸੀਂ ਇਸ ਨੂੰ ਬਾਟਮ ਤੇ ਵੀ ਕਰ ਸਕਦੇ ਹੋ, ਬਾਟਮ ਤੇ ਵੀ ਆ ਜਾਊਗਾ। ਬਾਹਾਂ ਦਾ ਵੀ ਬੋਰਡਿੰਗ ਵਰਕ ਹੀ ਰਹੂਗਾ ਜੀ। ਹਾਂਜੀ, ਬਾਹਾਂ ਵਰਕ ਨੇ, ਘੇਰ ਵਰਕ ਹੈ, ਪੰਜ ਮੀਟਰ ਕੱਟ ਹੈ, ਵਿਦਆਊਟ ਇਨਰ ਵਨ ਵਾਲਾ ਸੂਟ ਹੈਗਾ ਜੀ। ਇਸ ਦਾ ਹੈਗਾਗਾ ਪੀਚ ਪਿੰਕ, ਲਾਈਟ ਜਾਂ ਪਿੰਕ ਕਲਰ ਹੈ। ਕਲਰ ਕਲੀਅਰ ਹੈ ਬਣੀ? ਹਾਂਜੀ, ਕਲਰ ਕਲੀਅਰ ਆ ਰਿਹਾ ਹੈ। ਇਹ ਸੀ ਆਪਣਾ ਫਰਸਟ ਸੂਟ ਜੀ ਵਰਕ ਵਾਲਾ। ਔਰ ਇਸ ਦੇ ਨਾਲ ਆਪਾਂ ਸੈਕਿੰਡ, ਸਾਰੇ ਵਰਕ ਵਾਲੇ ਹੀ ਹੋਣਗੇ ਜੀ, ਕੋਈ ਵਰਕ ਵਾਲਾ ਵੀ ਰਹੂਗਾ ਔਰ ਸਾਰੇ ਇਹ ਫੈਂਸੀ ਆ ਜਾਣਗੇ, ਪਾਰਟੀ ਵੀਅਰ ਸੂਟ ਹੀ ਆਉਣਗੇ ਜਿਨ੍ਹਾਂ ਦੇ ਨਾਲ ਹੈ ਜਿਹੜੇ ਦੁਪੱਟੇ ਨਹੀਂ ਹੈਗੇ। ਮੋਸਟਲੀ ਆਪਣੇ ਕੋਲੇ ਤੁਸੀਂ ਮਾਰਕੀਟ ਦੇ ਵਿੱਚ ਲਾਉ ਜਾਓਗੇ ਨਾ, ਜੇ ਆਹੀ ਸੂਟ ਜਿਹੜੇ ਤੁਹਾਨੂੰ ਆਪਾਂ ਦਿਖਾ ਰਹੇ ਆ, ਜੇਕਰ ਤੁਹਾਨੂੰ ਵਿਦ ਦੁਪੱਟਾ ਮਿਲੂਗਾ ਤਾਂ ਪਲੱਸ ਦੋ ਹਜ਼ਾਰ ਦੀ ਰੇਂਜ ਦੇ ਨੇੜੇ ਤੇੜੇ ਮਿਲੂਗਾ ਜੀ ਸੂਟ।
ਦੋ ਹਜ਼ਾਰ ਪਲੱਸ ਵੀ ਹੋ ਸਕਦਾ। ਹਾਂਜੀ, ਆ ਆਪਣੇ ਕੋਲੇ ਆ ਗਿਆ ਜੀ ਸ਼ਰਟ। ਆ ਜਿਹੜੇ ਫਲਾਵਰ ਨੇ ਨਾ, ਇਸ ਦੇ ਵਿੱਚ ਪੈਨਲ ਵਰਕ ਹੈ ਜੀ, ਸਾਰਾ ਇਹ ਮਸ਼ੀਨ ਵਰਕ ਹੈ। ਔਰ ਆ ਫਰੰਟ ਦੇ ਉੱਪਰ ਜਿਹੜੀ ਪਈ ਹੋਈ ਹੈ, ਇਹ ਹੈਗੀ ਹੈ ਬੇਲ ਥ੍ਰੈਡ ਦੀ, ਥ੍ਰੈਡ ਵਰਕ ਕਰਿਆ ਹੋਇਆ ਸ਼ਰਟ ਦੇ ਵਿੱਚ ਪੈਨਲ ਵਰਕ ਦੇ ਨਾਲ। ਕਿੰਨਾ ਸੋਹਣਾ ਇਸ ਦਾ ਡਿਜ਼ਾਈਨ ਹੈ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ। ਆ ਇਸ ਦੀਆਂ ਬਾਜੂ ਰਹਿਣਗੀਆਂ ਜੀ ਤੇ ਬੈਕ ਹੈਗੀ ਹੈ ਜਿਹੜੀ ਉਹ ਇਸ ਦੀ ਸਿਰਫ ਇਸ ਤਰ੍ਹਾਂ ਰਹੂਗੀ। ਆ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਬੈਕ ਤੇ ਰਹੂਗਾ, ਫਰੰਟ ਹੈ ਜਿਹੜਾ ਉਹ ਪੈਨਲ ਵਰਕ ਦੇ ਨਾਲ ਆਊਗਾ, ਵਰਕ ਕਰਿਆ ਹੋਇਆ। ਇਹਨਾਂ ਸੂਟਾਂ ਦੀ ਕੋਈ ਵੀ ਸ਼ਿਕਾਇਤ ਹੈ ਜਿਹੜੀ ਉਹ ਨਹੀਂ ਹੈਗੀ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਏਕੇ ਟੈਕਸ ਦੀ ਕੋਈ ਵੀ ਸ਼ਿਕਾਇਤ ਹੈ ਜਿਹੜੀ ਉਹ ਨਹੀਂ ਆਉਂਦੀ। ਔਰ ਇਸ ਦੇ ਨਾਲ ਬਾਟਮ ਹੈ ਜਿਹੜੀ ਉਹ ਸ਼ੈਡੋ ਪ੍ਰਿੰਟ ਦੀ ਲੱਗੀ ਹੋਈ ਹੈ, ਥੋੜਾ ਜ਼ੂਮ ਕਰਕੇ ਦਿਖਾ ਦਿਓ ਪਲੀਜ਼। ਸ਼ੈਡੋ ਪ੍ਰਿੰਟ the bottom ਲੱਗੀ ਹੋਈ ਹੈ, ਸੁਪੀਰੀਅਰ ਬੇਸ ਲੱਗਿਆ ਹੋਇਆ, ਬਹੁਤ ਵਧੀਆ ਜੀ। ਇਹ ਆ ਗਿਆ ਆਪਣਾ ਸੈਕੰਡ ਡਿਜ਼ਾਈਨ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਸਾਰਾ ਪ੍ਰਿੰਟ ਆਊਗਾ ਜੀ। ਇਹ ਪ੍ਰਿੰਟਿੰਗ ਹੈ ਜਿਹੜੀ ਡਿਜੀਟਲ ਹੈ ਜੀ। ਆ ਵਰਕ ਆਊਗਾ, ਆ ਘੇਰ ਤੇ ਜਿਹੜੀ ਆ ਵੇਲ ਪਾਈ ਹੋਈ ਹੈ, ਇਸ ਤਰ੍ਹਾਂ ਵੀ ਲੰਬੀ ਵੇਲ ਵਰਕ ਦੀ ਹੈ, ਆ ਵੀ ਵਰਕ ਦੀ ਹੀ ਵੇਲ ਰਹੂਗੀ। ਬਹੁਤ ਸੋਹਣਾ ਡਿਜ਼ਾਈਨਰ ਗਰਲਿਸ਼ ਸੂਟ ਹੈਗਾ, ਕਲਰ ਵੀ ਬਹੁਤ ਵਧੀਆ ਹੈਗਾ, ਲਾਈਟ ਜਾਂ ਮਸਟਰਡ ਕਲਰ ਆ ਜਾਊਗਾ ਜੀ, ਜਿਨ੍ਹਾਂ ਦਾ ਪ੍ਰਾਈਸ ਰਹੂਗਾ ਓਨਲੀ ਹਜ਼ਾਰ ਰੁਪਏ। ਸਿਰਫ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਮਿਲੂਗਾ ਇਹ ਵਾਲਾ ਸੂਟ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਜੀ। ਤੁਹਾਨੂੰ ਸਿੰਗਲ ਸੂਟ ਦਾ ਪ੍ਰਾਈਸ ਜਿਹੜਾ ਆਪਾਂ ਵੀਡੀਓ ਦੇ ਵਿੱਚ ਦੱਸ ਰਹੇ ਹਾਂ। ਸਾਰੇ ਸੂਟ ਹੀ ਬਹੁਤ ਸੋਹਣੇ ਨੇ। ਆ ਆਪਣੇ ਕੋਲੇ ਆ ਗਿਆ ਜਿਹੜਾ ਇਹ ਕਾਟਨ ਸ਼ਿਮਰ ਆ ਗਿਆ ਜੀ। ਆ ਜਿਹੜਾ ਹੁਣ ਆਪਾਂ ਤੁਹਾਨੂੰ ਖੋਲ ਰਹੇ ਹਾਂ ਸੂਟ, ਕਲਰ ਗ੍ਰੇ ਰਹੂਗਾ ਜੀ, ਕਾਟਨ ਸ਼ਿਮਰ ਦਾ ਸੂਟ ਰਹੂਗਾ। ਕਾਟਨ ਸ਼ਿਮਰ ਇਹ ਆ ਗਿਆ ਜੀ, ਕਾਟਨ ਸ਼ਿਮਰ ਸਟਫ ਹੈਗਾ ਜਿਹੜਾ ਉਹ ਕਾਟਨ ਸ਼ਿਮਰ ਰਹੂਗਾ ਜੀ, ਜਿਹਦੇ ਵਿੱਚ ਇਨਰ ਹੈ ਜਿਹੜਾ ਉਹ ਨਹੀਂ ਲੱਗੂਗਾ, ਵਿਦਆਊਟ ਇਨਰ ਬਣਨ ਵਾਲੇ ਸੂਟ ਹੈ ਜੀ। ਆਹ ਇਸ ਦੀ ਬੇਲ ਹੈਗੀ ਹੈ ਜਿਹੜੀ ਉਹ ਵੀ ਥ੍ਰੈਡ ਦੀ ਬਣੀ ਹੋਈ ਹੈ। ਔਰ ਆਹ ਜਿਹੜੇ ਫਲਾਰ ਹੈ ਤੇ ਆਹ ਵਾਲਾ ਫਲਾਰ ਹੈ, ਆਹ ਫਲਾਰ ਹੈ ਜਿਹੜੇ ਆਹ ਜਿਓਮੈਟਰੀ ਬਾਕਸ ਜੇ ਜਿਓਮੈਟਰੀ ਬਾਕਸ ਜੇ ਦਾ ਡਿਜ਼ਾਈਨ ਬਣਿਆ ਹੋਇਆ ਇਹਦਾ, ਜਿਓਮੈਟਰੀਕਲ ਡਿਜ਼ਾਈਨ ਜਾਂ ਇਹਦੇ ਵਿੱਚ ਥ੍ਰੈਡ ਵਰਕ ਦੇ ਫਲਾਰ ਬਣੇ ਹੋਏ ਨੇ। ਔਰ ਆਹ ਬੇਲਾਂ ਨੇ ਨਾ ਜਿਹੜੀਆਂ ਪੈਨਲ ਵਰਕ ਦੀਆਂ, ਇਹ ਵੀ ਥ੍ਰੈਡ ਦੀਆਂ ਨੇ। ਇਹ ਆਪਣਾ ਆ ਗਿਆ ਜੀ ਜਿਓਮੈਟਰੀ ਡਿਜ਼ਾਈਨ ਦੇ ਵਿੱਚ ਵਰਕ। ਔਰ ਬਾਜੂ ਨੇ ਜਿਹੜੀਆਂ ਉਹ ਇਸ ਦੀਆਂ ਇਸ ਤਰ੍ਹਾਂ ਰਹਿਣਗੀਆਂ ਜੀ, ਆਹ ਇਸ ਦੀ ਰਹਿਣਗੀਆਂ ਬਾਜੂ। ਤੇ ਇਸ ਦੀ ਬਾਟਮ ਹੈਗੀ ਹੈ ਜਿਹੜੀ ਉਹ ਰਹੂਗੀ ਗ੍ਰੇ ਕਲਰ ਦੀ, ਵਿਦਆਊਟ ਦੁਪੱਟਾ ਸੂਟ ਨੇ ਜੀ। ਇਹ ਸ਼ੈਡੋ ਪ੍ਰਿੰਟ ਵਾਲੀ ਬਾਟਮ ਰਹੂਗੀ ਤੇ ਪ੍ਰਾਈਸ ਰਹੂਗਾ ਇਹਨਾਂ ਦਾ ਹਜ਼ਾਰ ਰੁਪਏ, ਤੁਹਾਨੂੰ ਦੱਸ ਹੀ ਦਿੱਤਾ। ਬਹੁਤ ਸੋਹਣੇ ਡਿਜੀਟਲ ਪ੍ਰਿੰਟ ਵਾਲੇ ਫੈਂਸੀ ਪਾਰਟੀ ਵੀਅਰ ਸੂਟ ਨੇ ਜੀ, ਤੁਸੀਂ ਇਹ ਆਪਣੇ ਤੋਂ ਬਾਏ ਕਰ ਸਕਦੇ ਹੋ, ਜਿਹਦਾ ਕਿ ਆਪਾਂ ਕੋਰੀਅਰ ਨਹੀਂ ਇਸ ਦੇ ਵਿੱਚ ਐਡ ਕੀਤਾ ਹੋਇਆ ਜੀ। ਇਹ ਆਪਾਂ ਦੱਸ ਦਈਏ ਤੁਹਾਨੂੰ ਕਿ ਕੋਰੀਅਰ ਆਪਾਂ ਇਸ ਦੇ ਵਿੱਚ ਐਡ ਨਹੀਂ ਕੀਤਾ ਹੋਇਆ, ਸਿਰਫ ਇਹ ਸ਼ਾਪ ਪ੍ਰਾਈਜ਼ ਹੈਗਾ। ਹਾਂਜੀ, ਆ ਵੀ ਬਹੁਤ ਸੋਹਣਾ ਸਟੱਫ ਹੈਗਾ। ਇਹ ਨਾ ਇਸ ਤਰ੍ਹਾਂ ਦਾ ਸਟੱਫ ਹੈ, ਸਟੱਫ ਇਹ ਕਾਟਨ ਹੀ ਰਹੂਗਾ, ਸਟੱਫ ਕਾਟਨ ਹੀ ਰਹੂਗਾ, ਬਟ ਇਸ ਦਾ ਹੈ ਜਿਹੜਾ ਇਹ ਕ੍ਰਸ਼ ਚ ਰਹੂਗਾ ਜੀ। ਕ੍ਰਸ਼ ਲਿਲਨ ਹੈ, ਹੈਗੀ ਤਾਂ ਇਹ ਲਿਲਨ ਹੈ, ਬਟ ਕ੍ਰਸ਼ ਹੈਗੀ ਹੈ। ਇਸ ਦੇ ਵਿੱਚ ਲਾਈਨਾਂ ਨੇ ਇਸ ਤਰ੍ਹਾਂ ਦੀਆਂ, ਜਿਵੇਂ ਕਿ ਆਪਾਂ ਟੈਬੀ, ਸਿੰਥੈਟਿਕ ਟੈਬੀ ਦੇਖਦੇ ਨਾ, ਟੈਬੀ ਦੇਖਣ ਨੂੰ ਇਹ ਟੈਬੀ ਲੱਗ ਰਿਹਾ, ਬਟ ਟੈਬੀ ਨਹੀਂ ਹੈਗਾ, ਇਹ ਕ੍ਰਸ਼ ਲਿਲਨ ਹੈ ਜੀ। ਆ ਇਸ ਤੇ ਵਰਕ ਕੀਤਾ ਹੋਇਆ, ਪਲੇਨ ਆਲ ਓਵਰ ਸਟੱਫ ਹੈਗਾ ਇਹ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵਰਕ ਕੀਤਾ ਹੋਇਆ, ਵਰਕ ਬਹੁਤ ਸੋਹਣਾ ਕੀਤਾ ਹੋਇਆ। ਔਰ ਇਹ ਰਹੂਗਾ ਤੁਹਾਡਾ ਫਰੰਟ ਜੀ, ਫਰੰਟ ਤੇ ਹੀ ਵਰਕ ਹੈਗਾ, ਬਾਜੂ ਤੇ ਵਰਕ ਇਸ ਦੇ ਨਹੀਂ ਹੈਗਾ। ਇਹ ਸੂਟ ਵੀ ਤੁਹਾਨੂੰ ਆਪਣੇ ਕੋਲੋਂ ਸੇਮ ਰੇਂਜ ਤੇ ਮਿਲ ਜੂਗਾ ਜੀ। ਬਹੁਤ ਸੋਹਣੇ ਸੂਟ ਨੇ ਜੀ, ਜਿਨ੍ਹਾਂ ਨੇ ਬਾਏ ਕਰਨੇ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਨੈਕਸਟ ਆ ਗਿਆ ਜੀ ਆਪਣੇ ਕੋਲੇ ਬਲੈਕ ਕਲਰ। ਨੈਕਸਟ ਆ ਗਿਆ ਬਲੈਕ ਕਲਰ। ਬਲੈਕ ਕਲਰ ਆ ਗਿਆ ਜੀ। ਸੂਟ ਬਹੁਤ ਸੋਹਣਾ ਹੈ ਜੀ। ਆ ਦੇਖੋ, ਇਸ ਦੇ ਉੱਤੇ ਵਰਕ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈ। ਆ ਆਪਣਾ ਆ ਜੂਗਾ ਜੀ ਫਰੰਟ। ਆ ਸਾਰਾ ਥ੍ਰੈਡ ਵਰਕ ਹੈ ਜੀ, ਆ ਵੀ ਥ੍ਰੈਡ ਵਰਕ ਕੀਤਾ ਹੋਇਆ ਔਰ ਆ ਫੁੱਲ ਪਾਇਆ ਹੋਇਆ ਜਿਹੜਾ, ਇਹ ਵੀ ਥ੍ਰੈਡ ਵਰਕ ਦਾ। ਔਰ ਆ ਹੈਗਾ ਜਿਹੜਾ ਇਹ ਪ੍ਰਿੰਟਿੰਗ ਹੈ, ਆ ਪ੍ਰਿੰਟਿੰਗ ਹੈਗੀ ਹੈ ਜੀ। ਆ ਬੇਲਾਂ ਨੇ ਜਿਹੜੀਆਂ ਇਹ ਦੋਨੇ ਪਾਸੇ ਵਾਲੀਆਂ ਥ੍ਰੈਡ ਵਰਕ ਦੀਆਂ, ਔਰ ਆ ਵੀ ਫਲਾਵਰ ਬਣਿਆ ਹੋਇਆ ਤੇ ਟਾਈ ਹੈਗੀ ਜਿਹੜੀ ਉਹ ਵੀ ਥ੍ਰੈਡ ਵਰਕ ਦੀ ਬਣੀ ਹੋਈ ਹੈ। ਜੈਡ ਬਲੈਕ ਕਲਰ ਹੈ ਜੀ, ਜੈਡ ਬਲੈਕ ਕਲਰ ਹੋਊਗਾ। ਤੁਹਾਨੂੰ ਇਸ ਦੇ ਬੈਕ ਪ੍ਰਿੰਟ ਦਿਖਾ ਦਈਏ ਕਿੰਨਾ ਸੋਹਣਾ ਹੈ। ਇਹ ਆ ਵੀ ਪ੍ਰਿੰਟਿੰਗ ਹੈ ਜੀ, ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਨਾ, ਇਹ ਪ੍ਰਿੰਟਿੰਗ ਹੈ, ਬੈਕ ਤੇ ਆਊਗੀ ਸ਼ਰਟ ਦੇ, ਔਰ ਬਾਜੂ ਹੈਗੀਆਂ ਨੇ ਜਿਹੜੀਆਂ ਉਹ ਆ ਰਹਿਣਗੀਆਂ ਜੀ। ਬਹੁਤ ਸੋਹਣਾ ਸੂਟ ਹੈ ਜੀ। ਆ ਆ ਗਿਆ ਜੀ ਇਸ ਦੀ, ਹਾਂਜੀ, ਆ ਗਈ ਇਸ ਦੀ ਬਾਟਮ। ਬਾਟਮ ਹੈਗੀ ਜਿਹੜੀ ਉਹ ਪਲੇਨ ਨਹੀਂ ਹੈਗੀ ਜੀ, ਥੋੜਾ ਜ਼ੂਮ ਕਰਕੇ ਦਿਖਾਓ ਪਲੀਜ਼। ਇਸ ਤਰ੍ਹਾਂ ਲਾਈਨਾਂ ਬਣੀਆਂ ਹੋਈਆਂ ਨੇ ਜੀ ਬਾਟਮ ਦੇ ਵਿੱਚ, ਬਾਟਮ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ। ਕੱਟ ਹੈ ਜਿਹੜੀ ਉਹ ਪ੍ਰੋਪਰ ਰਹੂ, ਫ੍ਰੀ ਸਾਈਜ਼ ਬਣੂਗਾ ਜੀ। ਤੇ ਇਸ ਦੇ ਨਾਲ ਆ ਗਿਆ ਜੀ ਦੁਪੱਟਾ। ਦੁਪੱਟਾ ਰਹੂਗਾ ਪਿਓਰ ਦਾ ਜੀ, ਕੱਟ ਰਹੂਗੀ ਇਸ ਦੀ ਢਾਈ ਮੀਟਰ। ਕਈ ਸਾਰੇ ਇਹੋ ਜਿਹੇ ਸੂਟ ਨੇ ਜਿਨ੍ਹਾਂ ਨਾਲ ਆਪਾਂ ਦੁਪੱਟੇ ਨੇ ਜਿਹੜੇ ਉਹ ਖੁਦ ਰੈਡੀ ਕਰਵਾਏ ਨੇ ਜੀ। ਜਿਨ੍ਹਾਂ ਨਾਲ ਦੁਪੱਟੇ ਰੈਡੀ ਨੇ ਜੀ, ਉਹਨਾਂ ਦੇ ਨਾਲ ਪ੍ਰਾਈਜ਼ ਹੈ ਜਿਹੜਾ ਉਹ ਵੱਧ ਜੂਗਾ ਜੀ। ਵਿਦਆਊਟ ਦੁਪੱਟਾ ਹਜ਼ਾਰ ਰੁਪਏ ਹੈ ਜੀ, ਤਿੰਨ ਸੌ ਰੁਪਏ ਪਲੱਸ ਕਰਕੇ ਤੁਹਾਨੂੰ ਇਹ ਵਿਦ ਦੁਪੱਟਾ ਮਿਲਣਗੇ ਸੂਟ।
ਕਿਉਂਕਿ ਕਾਫੀ ਕਸਟਮਰਸ ਦੀ ਡਿਮਾਂਡ ਰਹਿੰਦੀ ਸੀਗੀ ਕਿ ਸਾਨੂੰ ਦੁਪੱਟਾ ਹੈ ਸੂਟ ਹੈਗੇ ਜਿਹੜੇ ਉਹ ਤੁਸੀਂ ਪਲੇਨ ਨਾਲ ਦਿਓ, ਤਾਂ ਕਰਕੇ ਆਪਾਂ ਨੇ ਕੁਝ ਸੂਟ ਨੇ ਸੀਗੇ ਜਿਹੜੇ ਉਹ ਵਿਦਆਊਟ ਦੁਪੱਟਾ ਮੰਗਵਾਏ ਨੇ ਜੀ, ਜਿਨ੍ਹਾਂ ਦੇ ਵਿੱਚ ਆਪਾਂ ਵੈਰਾਈਟੀ ਸਾਰੀ ਏਕੇ ਟੈਕਸ ਦੀ ਰਹੂਗੀ ਜੀ। ਆਪਾਂ ਤੁਹਾਨੂੰ ਦੱਸ ਦਈਏ ਕਿ ਵੈਰਾਈਟੀ ਜਿੰਨੀ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਾਰੀ ਏਕੇ ਟੈਕਸ ਦੀ ਹੀ ਰਹੂਗੀ ਆਪਣੀ ਅੱਜ ਵਾਲੀ ਵੀਡੀਓ ਦੀ। ਹਾਂਜੀ, ਆ ਆ ਗਿਆ ਆਪਣੇ ਕੋਲੇ ਅਗਲਾ ਡਿਜ਼ਾਈਨ ਜੀ। ਇਹਦੇ ਵਿੱਚ ਆ ਪ੍ਰਿੰਟਿੰਗ ਰਹੂਗੀ ਜੀ ਔਰ ਆ ਹੈਗਾ ਜਿਹੜਾ ਆਪਣੇ ਕੋਲੇ ਫਲਾਰ ਆ ਜਾਊਗਾ, ਇਹ ਫਲਾਰ ਆ ਜਾਊਗਾ ਔਰ ਇਹ ਰਹੂਗੀ ਪ੍ਰਿੰਟਿੰਗ ਥ੍ਰੈਡ ਵਰਕ ਦਾ ਔਰ ਆ ਰਹਿਣਗੀਆਂ ਬਾਜੂ, ਇਹ ਬਾਜੂ ਆ ਜਾਣਗੀਆਂ ਜੀ। ਬੈਕ ਫਰੰਟ ਹੈਗਾ ਜਿਹੜਾ ਉਹ ਸੇਮ ਹੀ ਰਹੂਗਾ। ਔਰ ਆ ਰਹੂਗੀ ਜੀ ਇਸ ਦੀ ਬਾਟਮ। ਬਾਟਮ ਹੈਗੀ ਜਿਹੜੀ ਉਹ ਸ਼ੈਡੋ ਪ੍ਰਿੰਟ ਦੀ ਰਹੂਗੀ, ਇਸ ਦੇ ਨਾਲ ਦੁਪੱਟਾ ਨਹੀਂ ਹੈਗਾ। ਜਿਹਦੇ ਨਾਲ ਦੁਪੱਟਾ ਨਹੀਂ ਹੈਗਾ ਉਹ ਹਜ਼ਾਰ ਰੁਪਏ ਹੈ ਜੀ। ਹਾਂਜੀ, ਇਹ ਸੀ ਆਪਣੇ ਕੋਲੇ ਜਿਹੜਾ ਸ਼ਿਮਰ ਦਾ ਹੋਇਆ, ਆਪਾਂ ਤੁਹਾਨੂੰ ਦੱਸਿਆ ਕਰਾਂਗੇ ਵੀ ਇਹ ਸੂਟ ਹੈਗਾ ਜਿਹੜਾ ਆਪਣੇ ਕੋਲੇ ਸ਼ਿਮਰ ਦਾ ਹੈਗਾ ਜੀ। ਨੈਕਸਟ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ, ਲਾਈਟ ਜਾਂ ਪਿੰਕ ਕਲਰ ਹੀ ਹੈ ਇਹ, ਜੋ ਕਿ ਸ਼ਿਮਰ ਤੇ ਹੈਗਾ, ਕਾਟਨ ਸ਼ਿਮਰ ਹੈ ਜੀ। ਜਿਵੇਂ ਅੱਜ ਕੱਲ ਤੁਸੀਂ ਪਾਰਟੀ ਵੀਅਰ ਸੂਟ ਲੈਣਾ ਹੈਗਾ ਜਿਹਦੇ ਤੇ ਤੁਹਾਨੂੰ ਡਿਜ਼ਾਈਨ ਵੀ ਮਿਲੂਗਾ ਤੇ ਲਾਈਨਿੰਗ ਲਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਇਹ ਸੂਟ ਤੁਹਾਡੇ ਬਿਨਾਂ ਲਾਈਨਿੰਗ ਤੋਂ ਬਣਨਗੇ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ। ਦੇਖੋ ਡਿਜ਼ਾਈਨਿੰਗ ਕਿੰਨੀ ਸੋਹਣੀ ਹੈ, ਇਹ ਸਾਰਾ ਵਰਕ ਹੈ ਜੀ। ਆ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ, ਇਹ ਸਾਰਾ ਵਰਕ ਹੈਗਾ, ਬਾਕੀ ਪ੍ਰਿੰਟਿੰਗ ਹੈਗੀ ਹੈ, ਡਿਜ਼ਾਈਨਿੰਗ ਤੁਹਾਨੂੰ ਦਿਸੀ ਰਹੀ ਹੈਗੀ। ਇਸ ਦੇ ਨਾਲ ਵੀ ਦੁਪੱਟਾ ਨਹੀਂ ਹੈਗਾ। ਪ੍ਰਾਈਸ ਹੈ ਜਿਹੜਾ ਉਹ ਰਹੂਗਾ ਹਜ਼ਾਰ ਰੁਪਏ ਓਨਲੀ। ਸਿਰਫ ਸ਼ਿਮਰ ਦਾ ਮੈਚਿੰਗ ਸੂਟ ਹੈ ਜੀ, with work, party wear suit ਹੈ ਜੀ ਇਹ। ਆ ਇਸ ਦੀ ਰਹੂਗੀ ਜੀ ਬਾਟਮ, ਬਾਟਮ ਲਾਈਨਾਂ ਵਾਲੀ ਰਹੂਗੀ। ਹਾਂਜੀ, ਨੈਕਸਟ ਡਿਜ਼ਾਈਨ ਆ ਗਿਆ ਜੀ ਆਪਣੇ ਕੋਲ, ਇਹ ਵੀ ਸ਼ਿਮਰ ਤੇ ਆ ਗਿਆ ਜੀ, ਇਹ ਵੀ ਸ਼ਿਮਰ ਤੇ ਆ ਗਿਆ। ਇਸ ਦੇ ਵਿੱਚ ਨਾ ਆਪਣੇ ਕੋਲੇ ਤੁਹਾਨੂੰ ਡਿਜ਼ਾਈਨਰ ਸ਼ਰਟਾਂ ਮਿਲਣਗੀਆਂ ਜੀ, ਇਹਨਾਂ ਨਾਲ ਸਾਰੀਆਂ ਡਿਜ਼ਾਈਨਰ ਹੀ ਸ਼ਰਟਾਂ ਆਉਣਗੀਆਂ। ਦੇਖੋ ਜੀ, ਆਹ ਵੀ ਸ਼ਿਮਰ ਦੇ ਵਿੱਚ ਆ ਗਿਆ ਤੇ ਜਿਹੜਾ ਤੁਹਾਨੂੰ ਇਸ ਦੇ ਵਿੱਚ ਪ੍ਰਿੰਟ ਦਿਸ ਰਿਹਾ ਨਾ, ਆਹ ਵਾਲਾ ਆਹ ਵਾਲਾ ਫਲਾਰ ਹੈ ਜੀ ਥ੍ਰੈਡ ਦਾ, ਇਹ ਥ੍ਰੈਡ ਦਾ ਫਲਾਰ ਹੈ ਜੀ। ਆਹ ਡਿਜੀਟਲ ਪ੍ਰਿੰਟ ਆ ਗਿਆ ਔਰ ਆਹ ਫਲਾਰ ਹੈਗਾ ਜਿਹੜਾ ਉਹ ਥ੍ਰੈਡ ਦਾ ਆਊਗਾ। ਵੀ ਥੋੜਾ ਜ਼ੂਮ ਕਰਕੇ ਦਿਖਾ ਦਿਆ ਕਰੋ ਤਾਂ ਕਿ ਕਲੀਅਰ ਹੋ ਜਾਏ। ਆਹ ਬਾਜੂ ਆ ਜਾਣਗੀਆਂ ਜੀ, ਇਹ ਬਾਜੂ ਰਹਿਣਗੀਆਂ, ਬੈਕ ਫਰੰਟ ਪ੍ਰਿੰਟ ਹੈ ਜਿਹੜਾ ਉਹ ਸੇਮ ਰਹੂਗਾ। ਤੇ ਇਸ ਦੀ ਬਾਟਮ ਰਹੂਗੀ ਜੀ ਫਰੋਜੀ ਕਲਰ ਦੀ। ਆ ਇਸ ਦੀ ਬਾਟਮ ਆ ਗਈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈਣਾ ਹੈ ਔਰ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦੇਣਾ। ਹਾਂਜੀ, ਨੈਕਸਟ ਆਪਣੇ ਕੋਲੇ ਆ ਗਿਆ ਜੀ ਲਵੈਂਡਰ ਕਲਰ। ਇਹ ਵੀ ਸ਼ਿਮਰ ਦਾ ਰਹੂਗਾ ਜੀ। ਕਾਫੀ ਸਾਰੇ ਸੂਟ ਆ ਗਏ ਹੁਣ ਸ਼ਿਮਰ ਦੇ। ਇਹ ਵੀ ਸ਼ਿਮਰ ਦਾ ਰਹੂਗਾ ਜੀ। ਇਹ ਲਵੈਂਡਰ ਕਲਰ ਦੇ ਵਿੱਚ ਆ ਗਿਆ, ਤੁਹਾਨੂੰ ਦਿਖਾਣੇ ਆਪਾਂ। ਆ ਆ ਗਿਆ ਜੀ ਇਸ ਦਾ ਫਰੰਟ, ਇਸ ਤਰ੍ਹਾਂ ਫਰੰਟ ਬਣੂਗਾ ਜੀ। ਇਹ ਆ ਹੈਗੀਆਂ ਜਿਹੜੀਆਂ ਬੂਟੀਜ਼ ਬਣੀਆਂ ਹੋਈਆਂ ਨੇ, ਇਹ ਵੀ ਵਰਕ ਦੀਆਂ ਨੇ ਜੀ। ਆਹ ਬੂਟੀਜ਼ ਵੀ ਵਰਕ ਦੀਆਂ ਨੇ ਇਸ ਦੇ ਵਿੱਚ। ਆ ਵੀ ਸਾਰਾ ਜਾਲ ਬਣਿਆ ਹੋਇਆ ਜਿਹੜਾ ਤੁਹਾਨੂੰ ਦਿਸ ਰਿਹਾ, ਇਹ ਵੀ ਵਰਕ ਦਾ ਜੀ। ਆਹ ਫਲਾਵਰ ਬਣਿਆ ਜਿਹੜਾ, ਇਹ ਵੀ ਇਸ ਦੇ ਵਿੱਚ ਵਰਕ ਹੈ। ਔਰ ਆਹ ਜਿਹੜੇ ਘੇਰ ਤੇ ਤੁਹਾਨੂੰ ਫਲਾਵਰ ਦਿਸ ਰਹੇ ਨੇ, ਇਹ ਵੀ ਵਰਕ ਦੇ ਹੀ ਰਹਿਣਗੇ। ਇਹ ਵਰਕ ਆ ਗਿਆ ਜੀ। ਇਹ ਸ਼ਿਮਰ ਦਾ ਸੂਟ ਹੈ ਜੀ, ਸ਼ਿਮਰ ਦਾ ਸਟੱਫ ਹੈਗਾ, ਇਹਦੇ ਵਿੱਚ ਲਾਈਨਿੰਗ ਹੈ ਜਿਹੜੀ ਉਹ ਨਹੀਂ ਲੱਗਣੀ। ਤੇ ਆ ਆ ਜੂਗੀ ਜੀ ਇਸ ਦੀ ਬਾਜੂ, ਤੇ ਤੁਹਾਨੂੰ ਬੈਕ ਵੀ ਦਿਖਾ ਦਈਏ ਇਸ ਦੀ ਕਿਵੇਂ ਦੀ ਹੋਊਗੀ। ਬੈਕ ਸਾਰੀ ਤਾਂ ਇਸ ਦੀ ਰਹੂਗੀ ਜੀ ਪ੍ਰਿੰਟਿੰਗ, ਪ੍ਰਿੰਟਡ ਹੀ ਬਾਟਮ ਰਹੂ, ਸੌਰੀ ਪ੍ਰਿੰਟਡ ਸਾਰੀ ਬੈਕ ਰਹੂਗੀ ਸ਼ਰਟ ਦੀ। ਤੇ ਫਰੰਟ ਤੇ ਹੈਗਾ ਇਸ ਦੇ ਪੈਨਲ ਵਰਕ ਆ ਜੂਗਾ ਜੀ। ਤੇ ਹੁਣ ਤੁਹਾਨੂੰ ਆਪਾਂ ਇਸ ਦੀ ਦਿਖਾਉਣੇ ਆ ਜੀ ਬਾਟਮ। ਬਾਟਮ ਰਹੂਗੀ ਇਸ ਦੇ ਨਾਲ ਆਹ ਵਾਲੇ ਕਲਰ ਦੀ, ਸ਼ੈਡੋ ਪ੍ਰਿੰਟ ਦੀ ਬਾਟਮ ਰਹੂਗੀ। ਬਾਟਮ ਰਹੂਗੀ ਇਸ ਕਲਰ ਦੀ। ਇਹ ਆ ਗਿਆ ਬਿਲਕੁਲ ਬੇਬੀ ਪਿੰਕ ਕਲਰ, ਲਾਈਟ, ਬਿਲਕੁਲ ਲਾਈਟ, ਹਲਕਾ ਜਿਹਾ ਸੌਫਟ ਜਿਹਾ ਕਲਰ ਹੁੰਦਾ ਜਿਹੜਾ, ਇਹ ਉਹ ਕਲਰ ਆ ਗਿਆ ਜੀ। ਇਹ ਕਲਰ ਹੈਗਾ ਜਿਹੜਾ ਇਸ ਦੀ ਮੈਚਿੰਗ ਹੈ ਜਿਹੜੀ ਉਹ ਫਲਾਵਰ ਨਾਲ ਕੀਤੀ ਗਈ ਹੈ, ਫਲਾਵਰ ਨਾਲ ਮੈਚਿੰਗ ਕੀਤੀ ਗਈ ਹੈ। ਇਸ ਦਾ ਵੀ ਪ੍ਰਾਈਸ ਹੈ ਜਿਹੜਾ ਉਹ ਹਜ਼ਾਰ ਰੁਪਇਆ ਰਹੂਗਾ। ਹਾਂਜੀ, ਆ ਆ ਗਿਆ ਆਪਣੇ ਕੋਲੇ ਆਫ ਵਾਈਟ ਜੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਫ ਵਾਈਟ ਦੇ ਵਿੱਚ। ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇਹ ਵੀ ਆਫ ਵਾਈਟ ਦੇ ਵਿੱਚ ਆ ਗਿਆ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਆ ਇਸ ਦੇ ਵਿੱਚ ਵਰਕ ਆ ਗਿਆ ਔਰ ਆਹ ਬੇਲ ਹੈਗੀ ਹੈ ਨਾ ਜਿਹੜੀ, ਆ ਸਾਰੀ ਬੇਲ ਵਰਕ ਦੀ ਰਹੂਗੀ ਜੀ। ਆਹ ਬੇਲ ਵਰਕ ਦੀ ਰਹੂਗੀ, ਜਿੰਨਾ ਵਰਕ ਹੁੰਦਾ ਨਾ ਉਹ ਤੁਹਾਨੂੰ ਆਪਾਂ ਸ਼ੋਅ ਕਰਦੇ ਹਾਂ, ਦੱਸਦੇ ਹਾਂ ਵੀ ਇਹ ਵਰਕ ਹੈਗਾ। ਔਰ ਆਹ ਵੀ ਇਸ ਦੇ ਵਿੱਚ ਫਲਾਵਰ ਹੈ ਜਿਹੜਾ ਵਰਕ ਦਾ ਆ ਜਾਊਗਾ ਜੀ। ਟਾਈ ਵੀ ਇਸ ਦੀ ਪ੍ਰੋਪਰ ਫਿਨਿਸ਼ਿੰਗ ਨਾਲ ਕੀਤਾ ਹੋਇਆ ਵਰਕ ਹੈ ਜੀ, ਥ੍ਰੈਡ ਵਰਕ ਆਊਗਾ। ਔਰ ਆਹ ਇਸ ਦੀਆਂ ਰਹਿ ਜਾਣਗੀਆਂ ਜੀ ਬਾਜੂ, ਇਸ ਦੀ ਬਾਜੂ ਰਹਿ ਜਾਣਗੀਆਂ। ਔਰ ਬਾਟਮ ਤੁਹਾਨੂੰ ਦਿਖਾਉਣਾ, ਬਾਟਮ ਵੀ ਬਹੁਤ ਸੋਹਣੀ ਹੈ, ਸ਼ੈਡੋ ਪ੍ਰਿੰਟ ਵਾਲੀ ਇਸ ਦੇ ਨਾਲ ਬਾਟਮ ਲੱਗੀ ਹੋਈ ਹੈ, ਸੁਪੀਰੀਅਰ ਬੇਸ ਹੈਗਾ ਜੀ।
ਬਹੁਤ ਸੋਹਣੇ ਸੂਟ ਨੇ। ਆਫ ਵਾਈਟ ਬਾਟਮ ਹੈ ਜੀ ਇਸ ਦੇ ਨਾਲ, ਤੇ ਤੁਸੀਂ ਆਫ ਵਾਈਟ ਦੁਪੱਟਾ ਜੇ ਕਹੋ, ਕਸਟਮਰ ਜੇ ਡਿਮਾਂਡ ਕਰੂਗਾ ਤਾਂ ਆਪਾਂ ਉਹਨਾਂ ਨੂੰ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ ਜੀ। ਦੁਪੱਟੇ ਦੇ ਨਾਲ ਤੁਹਾਨੂੰ ਤੇਰਾਂ ਤੁਹਾਨੂੰ ਤੇਰਾਂ ਸੌ ਦਾ ਪੈ ਜਾਊਗਾ ਜੀ। ਵਿਦਆਊਟ ਦੁਪੱਟਾ ਇਹ ਸੂਟ ਤੁਹਾਨੂੰ ਪੈਣਗੇ ਹਜ਼ਾਰ ਰੁਪਏ। ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲ ਪਿਸਤਾ ਗ੍ਰੀਨ ਕਲਰ। ਇਹ ਵੀ ਸੂਟ ਹੈ ਜਿਹੜਾ ਉਹ ਸ਼ਿਮਰ ਦਾ ਰਹੂਗਾ ਜੀ, ਜਿਸ ਦੇ ਨਾਲ ਦੁਪੱਟਾ ਹੈਗਾ ਜਿਹੜਾ ਉਹ ਆ ਗਿਆ। ਇਸ ਦੇ ਵਿੱਚ ਟਾਈ ਹੈ ਜਿਹੜੀ ਉਹ ਵੀ ਥ੍ਰੈਡ ਵਰਕ ਨਾਲ ਬਣੀ ਹੋਈ ਹੈ। ਆਹ ਫਲਾਵਰ ਵੀ ਥ੍ਰੈਡ ਵਰਕ ਦਾ ਜੀ। ਆਹ ਘੇਰ ਦੇ ਉੱਪਰ ਜਿਹੜਾ ਵਰਕ ਹੈਗਾ ਗਾ ਬਣੀ, ਥੋੜਾ ਜ਼ੂਮ ਕਰਕੇ ਦਿਖਾਓ ਬੇਟਾ। ਆਹ ਵਰਕ ਹੈਗਾ, ਆਹ ਸਾਰਾ ਵਰਕ ਹੈ ਜੀ। ਆਹ ਜਿੰਨਾ ਤੁਹਾਨੂੰ ਦਿਸ ਰਿਹਾ ਸਾਰਾ ਹੀ ਵਰਕ ਹੈ, ਥ੍ਰੈਡ ਵਰਕ ਹੈ ਬੋਰਡਿੰਗ ਵਰਕ ਦੇ ਨਾਲ। ਹਾਂਜੀ, ਬੋਰਡਿੰਗ ਵਰਕ ਕਰਿਆ ਹੋਇਆ ਇਸ ਦੇ ਵਿੱਚ। ਸ਼ਿਮਰ, ਕਾਟਨ ਸ਼ਿਮਰ ਦਾ ਸੂਟ ਰਹੂਗਾ ਜੀ ਇਹ। ਕਾਟਨ ਸ਼ਿਮਰ ਦਾ ਸੂਟ ਰਹੂ, ਸ਼ੈਡੋ ਪ੍ਰਿੰਟ ਦੀ ਇਸ ਦੀ ਬਾਟਮ ਰਹੂਗੀ ਔਰ ਮਹਿੰਦੀ ਕਲਰ ਦਾ ਪਿਓਰ ਦਾ ਦੁਪੱਟਾ ਰਹੂਗਾ ਜੀ। ਪ੍ਰਾਈਸ ਰਹੂਗਾ ਤੇਰਾਂ ਸੌ ਰੁਪਏ ਓਨਲੀ। ਸਿਰਫ ਤੇਰਾਂ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਸੂਟ ਹੈ ਜਿਹੜਾ ਮਿਲੂਗਾ। ਵੀਡੀਓ ਦੇ ਵਿੱਚ ਜਿਹੜੇ ਸੂਟ ਵਿਦ ਦੁਪੱਟਾ ਉਹ ਤੇਰਾਂ ਸੌ ਰਹੂਗਾ ਔਰ ਜਿਸ ਦੇ ਨਾਲ ਦੁਪੱਟਾ ਨਹੀਂ ਹੈਗਾ ਜੀ ਉਹ ਰਹੂਗਾ ਹਜ਼ਾਰ ਰੁਪਏ ਓਨਲੀ, ਜਿਸ ਦੇ ਵਿੱਚ ਆਪਾਂ ਕੋਰੀਅਰ ਹੈ ਜਿਹੜਾ ਉਹ ਐਡ ਨਹੀਂ ਕੀਤਾ ਹੋਇਆ। ਔਰ ਜਿਨ੍ਹਾਂ ਨੇ ਆਪਣੇ ਤੋਂ ਸੂਟ ਮੰਗਵਾਉਣੇ ਨੇ ਜੀ, ਉਹ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਆ ਆਪਣੇ WhatsApp number ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ ਤੇ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ।